ਬਜ਼ੁਰਗ ਕਹਿੰਦੇ ਨੇ ਕਿ ਮੌਤ ਇੱਕ ਅਟਲ ਸੱਚ ਹੈ, ਇਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਕਿਹੜੇ ਵੇਲੇ ਵੀ, ਕਿਸੇ ਸਮੇਂ ਵੀ ਮੌਤ ਜਿਹੜੀ ਹੈ ਉਹ ਦਸਤਕ ਦੇ ਸਕਦੀ ਹੈ, ਜਦੋਂ ਤੁਹਾਡੇ ਸਵਾਸਾਂ ਦੀ ਪੂੰਜੀ ਪੂਰੀ ਹੋ ਜਾਵੇ। ਪਰ ਪਿਛਲੇ ਦਿਨਾਂ ਦੇ ਵਿੱਚੋਂ ਜੋ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ, ਤਾਂ ਲਗਾਤਾਰ ਚਿੰਤਾਵਾਂ ਜ਼ਰੂਰ ਵਧ ਰਹੀਆਂ ਨੇ। ਤੇ ਇਸੇ ਨਾਲ ਹੀ ਜੋ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਵਾਕਈ ਜੋ ਸਾਡੇ ਬਜ਼ੁਰਗ ਕਹਿੰਦੇ ਨੇ ਕਿ ਮੌਤ ਅਟਲ ਸੱਚ ਹੈ, ਇਹ ਕਿਸੇ ਸਮੇਂ ਵੀ ਆ ਸਕਦੀ ਹੈ, ਤਾਂ ਇਹ ਸੱਚ ਹੁੰਦਾ ਵੀ ਤੁਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਦੇਖੋਗੇ। ਜਿੱਥੇ ਬੀਤੇ ਦਿਨੀ ਬਾਲੀਵੁੱਡ ਦੀ ਅਦਾਕਾਰਾ ਸ਼ੇਫਾਲੀ ਜਿਹੜੀ ਹੈ ਉਸ ਦਾ ਵੀ ਸਾਇਲੈਂਟ ਅਟੈਕ ਦੇ ਕਾਰਨ ਮੌਤ ਹੋਈ, ਤਾਂ ਬਿਆਲੀ ਸਾਲ ਦੀ ਉਮਰ ਦੇ ਵਿੱਚ ਉਸ ਦੇ ਵੱਲੋਂ ਆਖਰੀ ਸਾਹ ਲਏ ਗਏ। ਤੇ ਇਦਾਂ ਦਾ ਹੀ ਇੱਕ ਮਾਮਲਾ ਹੁਣ ਕੱਲ ਦੇਰ ਸ਼ਾਮ ਫਿਰੋਜ਼ਪੁਰ ਦੇ ਗੁਰੂ ਹਰਸਰਾਏ ਤੋਂ ਵੀ ਸਾਹਮਣੇ ਆਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਕ੍ਰਿਕਟ ਦਾ ਮੈਚ ਚੱਲ ਰਿਹਾ ਹੈ। ਮੈਚ ਦੇ ਦਰਮਿਆਨ ਇੱਕ ਨੌਜਵਾਨ ਬੜੀ ਚੰਗੀ ਬੱਲੇਬਾਜ਼ੀ ਕਰ ਰਿਹਾ। ਉਸ ਦੇ ਵੱਲੋਂ ਜਿਵੇਂ ਹੀ Shot ਮਾਰਿਆ ਜਾਂਦਾ ਹੈ ਤਾਂ ਰਨ ਲੈਣ ਲਈ ਭੱਜਦਾ ਹੈ, ਪਰ ਵਿੱਚ ਕਰੀਜ਼ ਦੇ ਜਾ ਕੇ ਨੌਜਵਾਨ ਜਿਹੜਾ ਉਹ ਪਹਿਲਾਂ ਬੈਠ ਜਾਂਦਾ ਹੈ, ਉਸ ਤੋਂ ਬਾਅਦ ਅਚਾਨਕ ਮੁੱਦੇ ਮੂੰਹ ਡਿੱਗ ਜਾਂਦਾ ਹੈ, ਤਾਂ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਾਇਲੈਂਟ ਅਟੈਕ ਇਸ ਨੌਜਵਾਨ ਨੂੰ ਆਇਆ ਹੈ। ਤਾਂ ਅਕਸਰ ਤੁਸੀਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹੋਵੋਗੇ, ਪਿਛਲੇ ਦੋ ਸਾਲਾਂ ਤੋਂ ਇਸ ਜਿਹੇ ਮਾਮਲੇ ਜਿਹੜਾ ਨੇ ਬਹੁਤ ਸਾਹਮਣੇ ਆ ਰਹੇ ਨੇ। ਕੋਈ ਡਾਂਸ ਫਲੋਰ ਦੇ ਉੱਤੇ ਨੱਚਦਾ ਹੋਇਆ ਡਿੱਗ ਰਿਹਾ ਹੈ ਜਾਂ ਫਿਰ ਕਿਸੇ ਦੇ ਵੱਲੋਂ ਝਾਕੀਆਂ ਦੇ ਰੂਪ ਦੇ ਵਿੱਚ ਕਿਸੇ ਅਵਤਾਰ ਦਾ ਰੂਪ ਧਾਰਨ ਕੀਤਾ ਗਿਆ ਹੈ ਤਾਂ ਉਹਨੂੰ ਸਾਇਲੈਂਟ ਅਟੈਕ ਆ ਰਹੇ ਨੇ। ਬਾਲੀਵੁੱਡ ਅਦਾਕਾਰਾਂ ਦੇ ਵਿੱਚੋਂ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਰਹੇ ਨੇ ਕਿ ਸਾਇਲੈਂਟ ਅਟੈਕ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ। ਤਾਂ ਹੁਣ ਜਿਹੜੀ ਇਹ ਤਾਜ਼ੀ ਵੀਡੀਓ ਹੈ ਇਹ ਫਿਰੋਜ਼ਪੁਰ ਦੇ ਗੁਰੂ ਹਰਸਰਾਏ ਤੋਂ ਸਾਹਮਣੇ ਆਈ ਹੈ, ਜਿੱਥੇ ਕ੍ਰਿਕਟ ਦਾ ਮੈਚ ਚੱਲ ਰਿਹਾ ਹੁੰਦਾ ਹੈ, ਚੰਗਾ ਭਲਾ ਸਾਰੇ ਆਪਣੀ ਆਪਣੀ ਟੀਮ ਨੂੰ ਚੀਅਰ ਅਪ ਕਰਨ ਦੇ ਵਿੱਚ ਲੱਗੇ ਹੁੰਦੇ ਨੇ ਤੇ ਜਿਵੇਂ ਹੀ ਨੌਜਵਾਨ ਜਿਹੜੇ ਬੈਟਿੰਗ ਕਰ ਰਹੇ ਨੇ ਤਾਂ ਉਹ ਇਸ ਵੇਲੇ ਆਪਣੀ ਟੀਮ ਨੂੰ ਜਿਤਾਉਣ ਦੇ ਲਈ ਲੱਗੇ ਹੋਏ ਨੇ। ਤੇ ਜਿਹੜਾ ਨੌਜਵਾਨ ਹੈ ਹਰਜੀਤ ਸਿੰਘ, ਜਿਸ ਦੀ ਮੌਤ ਹੋਈ ਹੈ, ਤਾਂ ਇਹ ਵੀ ਬਹੁਤ ਚੰਗੀ ਬੱਲੇਬਾਜ਼ੀ ਜਿਹੜਾ ਹੈ ਕਰਦਾ ਹੈ, ਤਾਂ ਬਹੁਤ ਅੱਛੀ Shot ਜਿਹੜੀ ਹੈ ਇਸ ਦੇ ਵੱਲੋਂ ਮਾਰੀ ਜਾਂਦੀ ਹੈ। ਤਾਂ ਇਸ ਸਭ ਦੇ ਦਰਮਿਆਨ ਜਿਵੇਂ ਹੀ Shot ਮਾਰ ਕੇ ਇਹ ਕਰੀਜ਼ ਤੋਂ ਥੋੜਾ ਅੱਗੇ ਜਾਂਦਾ ਹੈ ਤਾਂ ਪਿੱਚ ਦੇ ਵਿਚਕਾਰ ਪਹੁੰਚਦੇ ਹੀ ਇਸ ਦੇ ਸੀਨੇ ਦੇ ਵਿੱਚ ਦਰਦ ਹੁੰਦੀ ਹੈ। ਸਭ ਤੋਂ ਪਹਿਲਾਂ ਇਹ ਬੈਠ ਜਾਂਦਾ ਹੈ ਤੇ ਉਸ ਤੋਂ ਬਾਅਦ ਅਚਾਨਕ ਹੀ ਸਾਇਲੈਂਟ ਅਟੈਕ ਇਸ ਨੌਜਵਾਨ ਨੂੰ ਵੱਜਦਾ ਹੈ ਤੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Shot ਮਾਰਨ ਦੇ ਮਹਿਜ਼ ਚਾਰ ਤੋਂ ਪੰਜ ਸੈਕਿੰਡ ਦੇ ਵਿੱਚ ਇਸ ਨੌਜਵਾਨ ਦੀ ਮੌਤ ਜਿਹੜੀ ਆ ਉਹ ਹੋ ਜਾਂਦੀ ਹੈ। ਤਾਂ ਜ਼ਿੰਦਗੀ ਕਿੰਨੀ ਅਨਮੁੱਲ ਹੈ ਇਹ ਵੀ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ, ਤੇ ਮੌਤ ਕਿਸ ਕਦਰ ਜ਼ਿੰਦਗੀ ਦੇ ਉੱਤੇ ਹਾਵੀ ਹੋ ਜਾਂਦੀ ਹੈ ਇਸ ਦਾ ਅੰਦਾਜ਼ਾ ਵੀ ਤੁਸੀਂ ਲਾ ਸਕਦੇ ਹੋ ਕਿ ਮਹਿਜ਼ Shot ਮਾਰਨ ਤੋਂ ਪਹਿਲਾਂ ਤੁਸੀਂ ਸੋਚੋ ਕਿ ਜਿਸ ਟੀਮ ਦੇ ਲਈ ਇਹ ਨੌਜਵਾਨ ਖੇਡ ਰਿਹਾ ਹੋਏਗਾ ਜਾਂ ਨੌਜਵਾਨ ਜਦੋਂ ਖੇਡ ਰਿਹਾ ਹੋਏਗਾ ਤਾਂ ਟੀਮ ਦੇ ਅੰਦਰ ਵੀ ਇਹ ਜਜ਼ਬਾ ਹੋਏਗਾ ਕਿ ਨੌਜਵਾਨ ਸਾਨੂੰ ਜਿੱਤ ਦਿਵਾਏਗਾ। ਤੇ ਨੌਜਵਾਨ ਬੈਟਿੰਗ ਵੀ, ਜੋ ਉੱਥੇ ਦੇ ਆਲੇ ਦੁਆਲੇ ਦੇ ਲੋਕ ਨੇ ਉਹਨਾਂ ਦਾ ਕਹਿਣਾ ਕਿ ਨੌਜਵਾਨ ਬਹੁਤ ਅੱਛੀ ਬੱਲੇਬਾਜ਼ੀ ਕਰ ਰਿਹਾ ਸੀ, ਤਾਂ ਨੌਜਵਾਨ ਵੀ ਆਪਣੀ ਟੀਮ ਨੂੰ ਜਿਤਾਉਣ ਦੇ ਲਈ ਜਿੱਥੇ ਪੂਰਾ ਜ਼ੋਰ ਲਗਾ ਰਿਹਾ ਸੀ, ਤਾਂ ਕਿਸ ਨੇ ਸੋਚਿਆ ਸੀ ਕਿ ਇਹ ਮੈਚ ਜਿਹੜਾ ਇਸ ਨੌਜਵਾਨ ਦਾ ਆਖਰੀ ਮੈਚ ਬਣ ਜਾਏਗਾ। ਤੇ ਸਭ ਦੇ ਦਰਮਿਆਨ ਇਹ ਖੇਡਾਂ ਦੇ ਨਾਲ ਜੁੜੇ ਹੋਏ ਨੇ।
ਬਜ਼ੁਰਗ ਕਹਿੰਦੇ ਨੇ ਕਿ ਮੌਤ ਇੱਕ ਅਟਲ ਸੱਚ ਹੈ, ਇਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਕਿਹੜੇ ਵੇਲੇ ਵੀ, ਕਿਸੇ ਸਮੇਂ ਵੀ ਮੌਤ ਜਿਹੜੀ ਹੈ ਉਹ ਦਸਤਕ ਦੇ ਸਕਦੀ ਹੈ, ਜਦੋਂ ਤੁਹਾਡੇ ਸਵਾਸਾਂ ਦੀ ਪੂੰਜੀ ਪੂਰੀ ਹੋ ਜਾਵੇ। ਪਰ ਪਿਛਲੇ ਦਿਨਾਂ ਦੇ ਵਿੱਚੋਂ ਜੋ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ ਤਾਂ ਲਗਾਤਾਰ ਚਿੰਤਾਵਾਂ ਜ਼ਰੂਰ ਵਧ ਰਹੀਆਂ ਨੇ। ਤੇ ਇਸ ਦੇ ਨਾਲ ਹੀ ਜੋ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਵਾਕਈ ਜੋ ਸਾਡੇ ਬਜ਼ੁਰਗ ਕਹਿੰਦੇ ਨੇ ਕਿ ਮੌਤ ਅਟਲ ਸੱਚ ਹੈ, ਇਹ ਕਿਸੇ ਸਮੇਂ ਵੀ ਆ ਸਕਦੀ ਹੈ, ਤਾਂ ਇਹ ਸੱਚ ਹੁੰਦਾ ਵੀ ਤੁਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਦੇਖੋਗੇ। ਜਿੱਥੇ ਬੀਤੇ ਦਿਨੀ ਬਾਲੀਵੁੱਡ ਦੀ ਅਦਾਕਾਰਾ ਸ਼ੇਫਾਲੀ ਜਿਹੜੀ ਹੈ ਉਸ ਦਾ ਵੀ ਸਾਇਲੈਂਟ ਅਟੈਕ ਦੇ ਕਾਰਨ ਮੌਤ ਹੋਈ, ਤਾਂ ਬਿਆਲੀ ਸਾਲ ਦੀ ਉਮਰ ਦੇ ਵਿੱਚ ਉਸ ਦੇ ਵੱਲੋਂ ਆਖਰੀ ਸਾਹ ਲਏ ਗਏ। ਤੇ ਇਦਾਂ ਦਾ ਹੀ ਇੱਕ ਮਾਮਲਾ ਹੁਣ ਕੱਲ ਦੇਰ ਸ਼ਾਮ ਫਿਰੋਜ਼ਪੁਰ ਦੇ ਗੁਰੂ ਹਰਸਰਾਏ ਤੋਂ ਵੀ ਸਾਹਮਣੇ ਆਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਕ੍ਰਿਕਟ ਦਾ ਮੈਚ ਚੱਲ ਰਿਹਾ ਹੈ। ਮੈਚ ਦੇ ਦਰਮਿਆਨ ਇੱਕ ਨੌਜਵਾਨ ਬੜੀ ਚੰਗੀ ਬੱਲੇਬਾਜ਼ੀ ਕਰ ਰਿਹਾ ਹੈ। ਉਸ ਦੇ ਵੱਲੋਂ ਜਿਵੇਂ ਹੀ Shot ਮਾਰਿਆ ਜਾਂਦਾ ਹੈ ਤਾਂ ਰਨ ਲੈਣ ਲਈ ਭੱਜਦਾ ਹੈ, ਪਰ ਵਿੱਚ ਕਰੀਜ਼ ਦੇ ਜਾ ਕੇ ਨੌਜਵਾਨ ਜਿਹੜਾ ਉਹ ਪਹਿਲਾਂ ਬੈਠ ਜਾਂਦਾ ਹੈ, ਉਸ ਤੋਂ